ਤੁਸੀਂ ਦੇਖ ਰਹੇ ਹੋ ਮਾਲਵਾ ਐਮਬੀ ਟੀਵੀ ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਲੋਕ ਸਭਾ ਹਲਕਾ ਸੰਗਰੂਰ ਦੇ ਲਈ ਕਾਂਗਰਸ ਪਾਰਟੀ ਵੱਲੋਂ ਐਲਾਨੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਭਾਵਾਂ ਕਿ ਗੁਰੂ ਘਰਾਂ 'ਚ ਮੱਥਾ ਟੇਕ ਰਹੇ ਨੇ, ਪਰ ਭਵਾਨੀਗੜ੍ਹ ਦੇ ਅੰਦਰ ਅੱਜ ਸੁਖਪਾਲ ਸਿੰਘ ਖਹਿਰਾ ਦੇ ਸਮਰਥਕਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਟਿਕਟ ਭਾਵਾਂ ਕਾਂਗਰਸ ਪਾਰਟੀ ਵੱਲੋਂ ਐਲਾਨ ਹੋਈ ਹੈ, ਪਰ ਅੱਜ ਦੇ ਇਸ ਲੱਡੂ ਵੰਡ ਸਮਾਗਮ ਦੇ ਵਿੱਚ ਅਗਰ ਕੈਮਰਾ ਘੁਮਾਉਂਦੇ ਆ ਤਾਂ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਗੁਰਦੀਪ ਸਿੰਘ ਘਰਾਚੋਂ, ਕਾਂਗਰਸ ਪਾਰਟੀ ਦੇ ਸਪੋਕਸਪਰਸਨ ਗੁਰਪ੍ਰੀਤ ਸਿੰਘ ਕੰਧੋਲਾ, ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਪੂਨੀਆ ਤੇ ਕੌਂਸਲਰ ਹਰਮਨ ਸਿੰਘ ਨੰਬਰਦਾਰ ਹੋਣੀ ਭਾਵਾਂ ਕਿ ਨਜ਼ਰ ਨਹੀਂ ਆ ਰਹੇ, ਪਰ ਕਾਂਗਰਸ ਪਾਰਟੀ ਵੱਲੋਂ ਐਲਾਨੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੂੰ ਜੀ ਆਇਆਂ ਕਹਿਣ ਦੇ ਲਈ ਤਿਆਰੀਆਂ ਮੁਕੰਮਲ ਹੋ ਰਹੀਆਂ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ।
ਇਹ ਕੋਈ ਦੱਸਣ ਵਾਲੀ ਗੱਲ ਨਹੀਂ। ਸਰਕਾਰ ਦੇ ਖਿਲਾਫ ਜੇ ਮੈਂ ਨਾਮ ਲਵਾਂ ਤਾਂ ਸ਼ੁਭਕਰਨ ਤੇ ਸ਼ੁਭਦੀਪ ਤੇ ਅੰਮ੍ਰਿਤਪਾਲ ਤੇ ਸਾਡਾ ਪ੍ਰਿਤਪਾਲ, ਜਿਹੜਾ ਕਿਸਾਨੀ ਜਥੇਬੰਦੀ ਦੇ ਵਿੱਚ ਹਰਿਆਣਾ ਵੱਲੋਂ ਚੱਕ ਕੇ ਕੁੱਟਮਾਰ ਕੀਤੀ ਗਈ ਹੈ। ਬਹੁਤ ਉਹ 'ਤੇ ਜਿਹੜਾ ਕਿਸਾਨ ਤੇ ਤਸ਼ੱਦਦ ਹੋਇਆ ਹੈ, ਪਰ ਉਹਦੇ ਨਾਲ ਸਰਕਾਰ ਹੈ ਜਿਹੜੀ ਬਿਲਕੁਲ ਨਹੀਂ ਖੜੀ। ਇਹਨਾਂ ਦੇ ਮੁੱਦੇ ਨੇ ਜਿਹੜੇ ਇਹ ਮੁੱਖ ਰਹਿਣਗੇ। ਅੰਮ੍ਰਿਤਪਾਲ ਦਾ ਬਹੁਤ ਸਾਡੇ ਜਿਹੜੇ ਮੁੰਡੇ ਨੇ ਜਿਹੜੇ ਨਸ਼ਿਆਂ ਤੋਂ ਰੋਕਦੇ ਸੀ, ਅੰਮ੍ਰਿਤਪਾਲ ਨੇ ਕੀ ਮਾੜਾ ਕੀਤਾ? ਸੋ ਉਹਨਾਂ ਨੂੰ NSA ਲਾਉਣ ਵਾਲਾ ਜਿਹੜਾ ਜੁਰਮ ਆ, ਐਡਾ ਬੜਾ ਜੁਰਮ ਹੈ, ਸਾਲ ਪਹਿਲਾਂ ਲਾਤਾ ਤੇ ਦੁਬਾਰੋਂ ਫੇਰ ਸਾਲ ਵਾਸਤੇ ਨਵਾਂ ਜਿਹੜਾ ਉਹਨਾਂ ਤੇ ਲਾਇਆ ਗਿਆ ਹੈ। ਸੋ ਇਹ ਸਾਰੇ ਮੁੱਦੇ ਨੇ ਜਿਹੜੇ ਲੋਕ ਮੁੱਦੇ ਨੇ, ਇਹ ਇਸ ਚੋਣਾਂ ਦੇ ਵਿੱਚ ਜਿਹੜੇ ਮੁੱਦੇ ਇਹ ਰਹਿਣਗੇ।
ਤਾਂ ਲੋਕ ਲੱਗਦਾ ਹੈ ਕਿਤੇ ਨਾ ਕਿਤੇ ਅਸੈਪਟ ਕਰ ਪਾਉਣਗੇ? ਤਾਂ ਜਿੱਦਾਂ ਕਹਿ ਰਹੇ ਨੇ ਵੀ ਬਾਹਰੋਂ ਸੀਟ ਦਿੱਤੀ ਗਈ ਹੈ ਸੁਖਪਾਲ ਸਿੰਘ ਖਹਿਰਾ ਨੂੰ, ਕਿ ਸੰਗਰੂਰ ਦੇ ਵਿੱਚ ਉਮੀਦਵਾਰ ਨਹੀਂ ਸੀ ਕਾਂਗਰਸ ਕੋਲ।
ਬਿਲਕੁਲ ਜੀ, ਉਹਦਾ ਇਹ ਦੇਖੋ ਵੀ ਇਹ ਲੋਕਾਂ ਦੀ ਆਵਾਜ਼ ਸੀ ਕਿ ਖਹਿਰਾ ਸਾਹਿਬ ਸੰਗਰੂਰ ਦੇ ਵਿੱਚ ਆਉਣ, ਕਿਉਂਕਿ ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਸੰਗਰੂਰ ਵਾਲੇ ਜਿਹੜੇ ਲੋਕ ਨੇ ਉਹ ਬੜੇ ਹੀ ਅਣਖੀ ਲੋਕ ਨੇ ਸੰਗਰੂਰ ਦੇ, ਜਿਹੜੇ ਗਰਦਨਾਂ ਚੋਂ ਕੀਲਾ ਕੱਢਦੇ ਆ। ਸੋ ਇਹ ਉਹ ਲੀਡਰ ਹੈ ਜਿਹੜਾ ਕਿ ਵਰਕਰਾਂ ਨਾਲ ਹਰ ਇੱਕ ਜਿਹੜਾ ਲੋਕਾਂ ਦੇ ਹਿੱਤ ਦੇ ਵਿੱਚ ਗੱਲ ਹੈ ਉਹ ਕਰਨ ਵਾਲਾ ਲੀਡਰ ਹੈ। ਤਾਂ ਇਹ ਬਿਲਕੁਲ
ਤੁਸੀਂ ਕੀਲੇ ਦੀ ਗੱਲ ਕਹੀ ਹੈ, ਕੀਲਾ ਕਿਹਦੇ ਗਰਦਨ ਚੜਿਆ ਰਿਹਾ ਆਪਣੇ?
ਦੇਖੋ, ਸਰਕਾਰਾਂ ਦਾ ਜਿਹੜਾ ਇਸ ਟਾਈਮ ਝੁਕਾਅ ਹੈ, ਚਾਹੇ ਸੈਂਟਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਉਹ ਲੋਕ ਹਿੱਤ ਦੇ ਵਿੱਚ ਨਹੀਂ ਹੈਗਾ। ਜੇ ਲੋਕ ਹਿੱਤ ਦੇ ਵਿੱਚ ਹੋਵੇ ਤੇ ਇੱਕ ਬੰਦਾ ਜਿਹੜਾ ਸਮਾਜ ਦੇ ਵਿੱਚ ਜਾ ਕੇ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਅੰਮ੍ਰਿਤਪਾਨ ਕਰਾ ਰਿਹਾ ਤੇ ਉਹ ਦੋਸ਼ੀ ਕਿਵੇਂ ਹੋ ਗਿਆ?
ਤਾਂ ਕਾਂਗਰਸ ਵੱਲੋਂ ਟਿਕਟ ਦਿੱਤੀ ਗਈ ਸੁਖਪਾਲ ਸਿੰਘ ਖਹਿਰਾ ਨੂੰ, ਕੀ ਕਹੋਗੇ ਇਸ ਮਾਮਲੇ?
ਹਾਂਜੀ, ਜਿਹੜੇ ਸੰਗਰੂਰ ਲੋਕ ਸਭਾ ਹਲਕੇ ਤੋਂ ਕਾਂਗਰਸ ਵੱਲੋਂ ਕੱਲ੍ਹ ਹੀ ਲਿਸਟ ਆਈ ਆ, ਉਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਲੋਕ ਸਭਾ ਹਲਕੇ ਤੋਂ ਟਿਕਟ ਦਿੱਤੀ ਗਈ ਆ। ਅਸੀਂ ਪੂਰੀ ਹਾਈ ਕਮਾਂਡ ਦਾ, ਖੜਗੇ ਜੀ ਦਾ, ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ ਤੇ ਸਾਰੀ ਪੰਜਾਬ ਦੀ ਲੀਡਰਸ਼ਿਪ ਦਾ, ਰਾਜਾ ਵੜਿੰਗ ਜੀ ਦਾ ਤੇ ਪ੍ਰਤਾਪ ਸਿੰਘ ਬਾਜਵਾ ਸਭ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਨਿਧੜਕ ਜਰਨੈਲ ਤੇ ਹਰ ਮੁੱਦੇ ਤੇ ਪੰਜਾਬ ਦੇ ਤੇ ਬੋਲਣ ਵਾਲੇ ਤੇ ਹੱਕ ਸੱਚ ਦੀ ਗੱਲ ਕਰਨ ਵਾਲੇ, ਬੇਇਨਸਾਫੀ ਦੇ ਖਿਲਾਫ ਲੜਨ ਵਾਲੇ, ਯੁਆਪਾ ਦੇ ਵਿਰੁੱਧ ਜਿਹੜੇ ਵੀ ਕੇਸ ਹੋਏ ਉਹਨਾਂ 'ਚ ਆਪਣੀ ਆਵਾਜ਼ ਬੁਲੰਦ ਕਰਨ ਵਾਲੇ ਤੇ ਪੰਜਾਬ ਦੀ ਨੌਜਵਾਨੀ ਨੂੰ ਅੰਮ੍ਰਿਤਪਾਲ ਦੇ ਹੱਕ 'ਚ ਬੋਲਣ ਵਾਲੇ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਾਲੇ ਤੇ ਭਵਿੱਖ ਦੇ ਵਿੱਚ ਜਿਸ ਤਰ੍ਹਾਂ ਦੇ ਵੋਕਲ ਲੀਡਰ ਦੀ ਲੋੜ ਸੀ ਸਾਡੇ ਸੰਗਰੂਰ ਹਲਕੇ ਨੂੰ ਕਾਫੀ ਲੰਬੇ ਸਮੇਂ ਤੋਂ, ਤੇ ਉਹ ਦਿੱਤੀ ਗਈ ਆ। ਇਸੇ ਕਰਕੇ ਤੁਸੀਂ ਦੇਖਿਆ ਸਾਰੇ ਕਿਤੇ ਖੁਸ਼ੀ ਦਾ ਮਾਹੌਲ ਆ, ਲੋਕ ਆਪ ਮੁਹਾਰੇ ਲੱਡੂ ਵੰਡ ਰਹੇ ਨੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਰਹੇ ਨੇ। ਸੋ ਸਾਰਿਆਂ 'ਚ ਬਹੁਤ ਖੁਸ਼ੀ ਆ ਜੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਹਾਈ ਕਮਾਂਡ ਦਾ ਤੇ ਆਸ ਕਰਦੇ ਹਾਂ ਕਿ ਖਹਿਰਾ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਲੰਬੀ ਲੀਡ ਸੰਗਰੂਰ ਦੇ ਲੋਕ ਉਹਨਾਂ ਨੂੰ ਦਵਾ ਕੇ ਲੋਕ ਸਭਾ 'ਚ ਭੇਜਣਗੇ, ਤਾਂ ਕਿ ਪੂਰੇ ਭਾਰਤ ਦੇ ਵਿੱਚ ਜਿਹੜੀ ਇੱਕ ਐਂਟੀ ਬੀਜੇਪੀ ਜਿਹੜੀ ਕੰਪੇਨਿੰਗ ਚੱਲ ਰਹੀ ਆ, ਲੋਕਾਂ ਦੇ ਵਿੱਚ ਰੋਸ ਆ ਪਿਛਲੇ 10 ਸਾਲਾਂ ਤੋਂ ਹਰ ਇੱਕ ਸਟੇਟ ਦੇ ਵਿੱਚ, ਤਾਂ ਲੋਕਾਂ ਦੇ ਜਿਹੜੇ ਮੁੱਦੇ ਨੇ ਉਹ ਮਸਲੇ ਉੱਥੇ ਉਠਾਏ ਜਾ ਸਕਣ ਤੇ ਉਹ ਹੱਲ ਕੀਤੇ ਜਾ ਸਕਣ।
ਹਰਪ੍ਰੀਤ ਜੀ, ਅਸੀਂ ਗੱਲ ਕਰੀਏ ਆਮ ਆਦਮੀ ਉਤਰਨਗੇ ਉਹ ਸਮਾਂ ਚੀਜ਼ਾਂ ਨਾਲ ਲੈ ਕੇ।
ਦੇਖੋ, ਇਹ ਆ ਜੀ 2024 ਚ ਖੜੇ ਆ ਆਪਾਂ। ਮੈਂ 2014 ਚ ਜਦੋਂ ਭਗਵੰਤ ਨੂੰ ਸੀਟ ਦਿੱਤੀ ਗਈ ਸੀ ਇੱਥੋਂ ਆਮ ਆਦਮੀ ਪਾਰਟੀ ਨੇ, ਉਸ ਸਮੇਂ ਵੀ ਲੋਕਾਂ ਦੇ ਵਿੱਚ ਬੜਾ ਚਾਅ ਸੀ ਤੇ ਇਸ ਤਰ੍ਹਾਂ ਦੇ ਫੰਕਸ਼ਨ ਹੋਏ ਸੀ ਤੇ ਮੈਂ ਉਸ ਟਾਈਮ ਵੀ ਜਿਵੇਂ ਦੀ ਡਿਊਟੀ ਲਾਈ ਪਾਰਟੀ ਨੇ ਤੇ ਬੜਾ ਜੀ ਜਾਨ ਲਾ ਕੇ ਕੰਮ ਕੀਤਾ ਸੀ ਪਾਰਟੀ ਲਈ ਤੇ ਲੋਕਾਂ ਨੇ ਫਿਰ ਉਹ ਮਿਹਨਤ ਦਾ ਮੁੱਲ ਵੀ ਪਾਇਆ ਤੇ ਐਮਪੀ ਵੀ ਬਣਾਇਆ ਉਦੋਂ ਮਾਨ ਸਾਹਿਬ ਨੂੰ। ਪਰ ਉਹ ਕਿਤੇ ਨਾ ਕਿਤੇ ਜਿਹੜਾ ਲੋਕਾਂ ਦਾ ਪਿਆਰ ਸੀ ਭਗਵੰਤ ਮਾਨ ਜੀ ਉਹ ਸਾਂਭ ਨਹੀਂ ਸਕੇ। ਉਹ ਉਸ ਤੋਂ ਬਾਅਦ ਸਰਕਾਰ ਵੀ ਬਣ ਗਈ 22 ਦੇ ਵਿੱਚ ਆ ਕੇ, 17 ਚ ਨਹੀਂ ਬਣੀ। ਤੇ ਪਰ ਇੱਥੇ ਕਮੀ ਕੀ ਆਈ ਆ ਕਿ ਕੰਮ ਕਰਨ ਵਾਲੇ ਲੋਕ ਤਿਆਰ ਨੇ, ਗਰਾਊਂਡ ਤੇ ਵਰਕਰ ਆ ਜਿਹੜਾ ਉਹ ਹਰ ਪਾਰਟੀ ਚੰਗੇ ਬੰਦੇ ਨਾਲ ਜਿਹੜਾ ਮੁੱਦੇ ਚੱਕਦਾ ਲੋਕਾਂ ਦੇ, ਉਹਨਾਂ ਨਾਲ ਚੱਲਣ ਲਈ ਤਿਆਰ ਆ। ਪਰ ਕੁਝ ਲੀਡਰ ਨੇ ਜਿਹੜੇ ਉਹ ਕੰਮ ਲੈ ਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਵਰਕਰ ਦੇ ਟੱਚ 'ਚ ਬਹੁਤ ਘੱਟ ਰਹਿੰਦੇ ਨੇ ਤੇ ਕੋਈ ਫੋਨ ਨਹੀਂ ਚੱਕਣਾ, ਕਿਸੇ ਤਰ੍ਹਾਂ ਦੇ ਕੰਮ ਨਹੀਂ ਕਰਨੇ ਤੇ ਉਹਨਾਂ ਨਾਲ ਦੁਬਾਰਾ ਜਿਹੜੇ ਪਾਰਟੀ ਦਾ ਵੀ ਕੋਈ ਨਾਰਮਲ ਕੰਮ ਆ ਉੱਥੇ ਕੰਟੈਕਟ ਜਿਹੜਾ ਘਟ ਜਾਂਦਾ, ਜਿਹੜਾ ਕਿ ਹੋਇਆ ਪਿਛਲੇ 10 ਸਾਲਾਂ 'ਚ। ਪਰ ਮੈਨੂੰ ਲੱਗ ਰਿਹਾ ਕਿ ਹੁਣ ਫੇਰ 2014 ਵਾਲਾ ਜਿਹੜਾ ਉਹ ਸਮਾਂ ਆ ਗਿਆ, ਜਿਸ ਤਰ੍ਹਾਂ ਵੱਡੀ ਲੀਡ ਉਸ ਟਾਈਮ ਮਿਲੀ ਸੀ ਤੇ ਪੰਜਾਬ ਦੇ ਲੋਕ ਇੰਨਾ ਕੁ ਪਿਆਰ ਕਰ ਰਹੇ ਨੇ, ਸਾਨੂੰ ਦਿਨ ਰਾਤ ਫੋਨ, ਸੋਸ਼ਲ ਮੀਡੀਆ ਤੇ ਮੈਸੇਜ ਆ ਰਹੇ ਨੇ ਕਿ ਅਸੀਂ ਖਹਿਰਾ ਸਾਹਿਬ ਨਾਲ ਆ, ਖਹਿਰਾ ਸਾਹਿਬ ਨੂੰ ਟਿਕਟ ਦਿੱਤੀ ਆ, ਅਸੀਂ ਕਾਂਗਰਸ ਪਾਰਟੀ ਨੂੰ ਜਿਤਾਵਾਂਗੇ ਵੱਡੀ ਲੀਡ ਨਾਲ।
ਬਾਜਵਾ ਜੀ, ਅਗਰ ਗੱਲ ਕਿਉਂਕਿ ਜੇ ਅਗਰ ਬਾਹਰ ਕੀ ਸੰਗਰੂਰ ਲੋਕਾਂ ਲਈ
ਦੇਖੋ, ਸੁਖਪਾਲ ਸਿੰਘ ਖਹਿਰਾ ਇਕੱਲੇ ਇੱਕ ਹਲਕੇ ਦੇ ਲੀਡਰ ਨਹੀਂ, ਉਹ ਪੂਰੇ ਪੰਜਾਬ ਦੇ ਲੀਡਰ ਨੇ ਤੇ ਉਹ ਅੱਜ ਵੀ ਅੱਜ ਵੀ ਚੋਣ ਸੰਗਰੂਰ ਤੋਂ ਲੜਨਗੇ। ਅੱਜ ਵੀ ਉਹ ਸੰਗਰੂਰ ਦੇ ਕਿਸੇ ਬੰਦੇ ਨੇ ਜਾਂ ਬਠਿੰਡੇ ਦੇ ਕਿਸੇ ਇਨਸਾਨ ਨੇ ਉਹਨਾਂ ਨੂੰ ਮਿਲਣਾ ਹੁੰਦਾ ਤਾਂ ਉਹ ਬੜੀ ਖੁਸ਼ੀ ਨਾਲ ਮਿਲਦੇ ਨੇ। ਉਸ ਤਰ੍ਹਾਂ ਦੀ ਟਾਈਮਿੰਗ ਦੇ ਕੇ, ਉਸ ਤਰ੍ਹਾਂ ਦੇ ਫੋਨ ਅਟੈਂਡ ਕਰਕੇ ਉਹ ਅੱਜ ਵੀ ਮਿਲਦੇ ਨੇ। ਪਰ ਇਸ ਤੋਂ ਬਾਅਦ ਜਦੋਂ ਹੁਣ ਇਲੈਕਸ਼ਨ ਲੜਨੀ ਆ ਤਾਂ ਫਾਈਨਲੀ ਆ ਕਿ ਉਹਨਾਂ ਨੇ ਇੱਥੇ ਹੀ ਰਹਿਣਾ, ਸੰਗਰੂਰ ਹੀ ਰਹਿਣਾ ਉਹਨਾਂ ਨੇ, ਤੇ ਉਹ ਹਰ ਇੱਕ ਮੁੱਦੇ ਲਈ, ਹਰ ਇੱਕ ਵਰਕਰ ਲਈ ਦਿਨ ਰਾਤ ਇੱਕ ਕਰਕੇ ਉਹਨਾਂ ਨਾਲ ਖੜੇ ਨੇ।